ਗੁਰੂ ਪਿਆਰਿਓ, ਅੱਜ ਆਪਾਂ ਗੱਲ ਕਰਾਂਗੇ ਨਾਭਾ ਰਿਆਸਤ ਦੇ ਇਤਿਹਾਸ ਬਾਰੇ, ਜੋ ਕਿ ਹਾਲ ਹੀ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਹੈ। ਹੁਣੇ-ਹੁਣੇ ਜਦੋਂ ਕੁੰਵਰ ਅਭੈ ਪ੍ਰਤਾਪ ਸਿੰਘ ਨਾਭਾ ਦੀ Dastarbandi ਹੋਈ ਤਾਂ ਚਾਰ ਚੁਫੇਰੇ ਚਰਚਾ ਛਿੜ ਗਈ। ਕੁਝ ਕਹਿੰਦੇ ਆ ਕਿ ਇਹਨਾਂ ਦੇ ਪੁਰਖੇ ਸਿੱਖਾਂ ਦੇ ਕਾਤਲ ਸਨ, ਜਿਨ੍ਹਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਖਾਲਸਾ ਰਾਜ ਨੂੰ ਥੱਲੇ ਸੁੱਟਿਆ, ਜਦ ਕਿ ਕੁਝ ਕਹਿੰਦੇ ਆ ਕਿ ਰਾਜਾ ਹੀਰਾ ਸਿੰਘ ਤੇ ਰਿਪੁਦਮਨ ਵਰਗੇ ਰਾਜਿਆਂ ਨੇ ਸਿੱਖ ਪੰਥ ਨੂੰ ਬਚਾਉਣ ਲਈ ਆਪਣੀ ਜਾਨ ਵੀ ਵਾਰੀ। ਅਸਲ ਵਿੱਚ ਇਹ ਕਹਾਣੀ ਦੋਵਾਂ ਪਾਸਿਆਂ ਨੂੰ ਛੂੰਹਦੀ ਹੈ। ਨਿਰਪੱਖ ਨਜ਼ਰ ਨਾਲ ਵੇਖੀਏ ਤਾਂ ਗੱਲਾਂ ਦੋਵੇਂ ਹੀ ਸੱਚੀਆਂ ਨੇ। ਗੁਰੂ ਪਿਆਰਿਓ, ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਇਹ ਵੱਡੇ ਲਿਖਾਰੀਆਂ ਦੀਆਂ ਕਿਤਾਬਾਂ ਵਿੱਚੋਂ ਲਈ ਗਈ ਹੈ। ਚਲੋ ਇਸ ਕਹਾਣੀ ਨੂੰ ਸ਼ੁਰੂ ਕਰੀਏ ਤੇ ਸੁਣੀਏ ਨਾਭਾ ਰਿਆਸਤ ਦਾ ਅਣਸੁਣਿਆ ਇਤਿਹਾਸ। ਆਪਾਂ ਚੱਲਦੇ ਹਾਂ ਸਤਾਰ੍ਹਵੀਂ ਸਦੀ ਵਿੱਚ, ਜਦੋਂ ਪੰਜਾਬ ਦੀ ਧਰਤੀ ਤੇ ਮੁਗਲਾਂ ਦੀ ਹਕੂਮਤ ਚੱਲ ਰਹੀ ਸੀ ਅਤੇ ਸਿੱਖ ਗੁਰੂ ਸਾਹਿਬਾਨ ਪੰਥ ਨੂੰ ਮਜ਼ਬੂਤ ਕਰ ਰਹੇ ਸਨ। ਚੌਧਰੀ ਫੂਲ ਸਿੰਘ ਸਿੱਧੂ ਬਰਾੜ, ਜੋ ਸੋਲਾਂ ਸੌ ਸਤਾਈ ਵਿੱਚ ਜੰਮੇ ਅਤੇ ਸੋਲਾਂ ਸੌ ਉਨਾਨਵੇਂ ਤੱਕ ਉਹ ਜੀਵੇ। ਉਹ ਇੱਕ ਅਮੀਰ ਜ਼ਿਮੀਂਦਾਰ ਸਨ, ਮਹਿਰਾਜ ਪਿੰਡ ਵਿੱਚ ਰਹੇ। ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਸ਼ੀਰਵਾਦ ਦਿੱਤਾ ਸੀ ਕਿ ਤੇਰੀ ਔਲਾਦ ਰਾਜ ਕਰੇਗੀ, ਘੋੜੇ ਸਤਲੁਜ ਅਤੇ ਜਮਨਾ ਨਦੀਆਂ ਤੋਂ ਪਾਣੀ ਪੀਣਗੇ। ਇਹ ਵਰਦਾਨ ਜਿਵੇਂ ਕਹਾਣੀ ਦਾ ਪਹਿਲਾ ਅਧਿਆਇ ਸੀ, ਜਿਸ ਨੇ ਫੂਲ ਨੂੰ ਫੁਲਕੀਆ ਮਿਸਲ ਦਾ ਬਾਨੀ ਬਣਾਇਆ। ਫੂਲ ਜੀ ਨੇ ਮਹਿਰਾਜ ਵਿੱਚ ਫੂਲ ਨਾਂ ਦੀ ਜਗ੍ਹਾ ਵਸਾਈ ਅਤੇ ਉਹਨਾਂ ਦੇ ਪੁੱਤਰਾਂ ਨੇ ਇਸ ਨੂੰ ਅੱਗੇ ਵਧਾਇਆ। ਤਲੋਕਾ ਸਿੰਘ, ਜਿਨ੍ਹਾਂ ਦਾ ਜਨਮ ਸੋਲਾਂ ਸੌ ਬਵੰਜਾ ਵਿੱਚ ਹੋਇਆ ਅਤੇ ਮੌਤ ਉਹਨਾਂ ਦੀ ਸੋਲਾਂ ਸੌ ਸਤਾਸੀ ਵਿੱਚ ਦੱਸੀ ਜਾਂਦੀ ਹੈ, ਉਹਨਾਂ ਨੇ ਨਾਭਾ ਤੇ ਜੀਂਦ ਦੇ ਵੰਸ਼ ਨੂੰ ਜਨਮ ਦਿੱਤਾ, ਜਦ ਕਿ ਰਾਮ ਸਿੰਘ ਨੇ Patiala Riyasat ਦੀ ਨੀਂਹ ਰੱਖੀ। ਫੁਲਕੀਆ ਮਿਸਲ ਦੱਖਣੀ ਪੰਜਾਬ ਵਿੱਚ ਵਧੀ, ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਨਾਲ ਜੁੜੀ ਰਹੀ। ਇਹ ਮਿਸਲ ਮੁਗਲਾਂ ਅਤੇ ਅਫਗਾਨਾਂ ਨਾਲ ਲੜੀ, ਸਰਹੰਦ ਨੂੰ ਫਤਿਹ ਕੀਤਾ ਅਤੇ ਸਿੱਖ ਪੰਥ ਲਈ ਖੂਨ ਵਹਾਇਆ। ਹੌਲੀ-ਹੌਲੀ ਇਹ ਮਿਸਲ ਰਿਆਸਤਾਂ ਵਿੱਚ ਬਦਲ ਗਈ, ਜਿਵੇਂ ਕਿ ਪਟਿਆਲਾ, ਜੀਂਦ ਅਤੇ ਨਾਭਾ। ਗੁਰੂ ਪਿਆਰੇ, ਹੁਣ ਕਹਾਣੀ ਵਿੱਚ ਪਹਿਲਾ ਵੱਡਾ ਕਿਰਦਾਰ ਆਉਂਦਾ ਹੈ ਰਾਜਾ ਹਮੀਰ ਸਿੰਘ ਦਾ, ਜੋ ਤਲੋਕਾ ਸਿੰਘ ਦੇ ਪੜਪੋਤੇ ਸਨ। ਉਹ ਲਗਭਗ ਸਤਾਰਾਂ ਸੌ ਤੀਹ ਵਿੱਚ ਜੰਮੇ ਅਤੇ ਸਤਾਰਾਂ ਸੌ ਤਰਾਸੀ ਵਿੱਚ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਸਤਾਰਾਂ ਸੌ ਪਚਵੰਜਾ ਵਿੱਚ ਉਹਨਾਂ ਨੇ ਨਾਭਾ ਸ਼ਹਿਰ ਵਸਾਇਆ ਅਤੇ ਸਤਾਰਾਂ ਸੌ ਤਰੇਹਠ ਵਿੱਚ Nabha riyasat ਦੀ ਅਸਲ ਨੀਂਹ ਰੱਖੀ। ਹਮੀਰ ਸਿੰਘ ਨੇ ਮੁਗਲ ਵਾਇਸਰਾਏ ਜੈਨ ਖਾਂ ਨੂੰ ਹਰਾਇਆ, ਫੁਲਕੀਆ ਮਿਸਲ ਨੂੰ ਮਜ਼ਬੂਤ ਕੀਤਾ ਅਤੇ ਸਿੱਖ ਪੰਥ ਲਈ ਜੰਗਾਂ ਲੜੀਆਂ। ਉਸ ਤੋਂ ਬਾਅਦ ਗੱਦੀ ਤੇ ਬੈਠੇ ਉਹਨਾਂ ਦੇ ਪੁੱਤਰ ਰਾਜਾ ਦੇਸ਼ ਸਿੰਘ। ਉਹਨਾਂ ਦਾ ਜਨਮ ਸਤਾਰਾਂ ਸੌ ਸੱਠ ਅਤੇ ਮੌਤ ਅਠਾਰਾਂ ਸੌ ਤੇਰਾਂ ਦੀ ਦੱਸੀ ਜਾਂਦੀ ਹੈ, ਜਿਹੜੇ ਸਤਾਰਾਂ ਸੌ ਤਰਾਸੀ ਤੋਂ ਲੈ ਕਰਕੇ ਅਠਾਰਾਂ ਸੌ ਤੇਰਾਂ ਤੱਕ ਰਾਜ ਕਰਦੇ ਰਹੇ। ਦੇਸੂ ਨੇ ਰਿਆਸਤ ਨੂੰ ਵਧਾਇਆ, ਮਹਾਰਾਜਾ ਰਣਜੀਤ ਸਿੰਘ ਨਾਲ ਸਹਿਯੋਗ ਕੀਤਾ ਅਤੇ ਅਠਾਰਾਂ ਸੌ ਨੌ ਵਿੱਚ ਅੰਗਰੇਜ਼ਾਂ ਨਾਲ ਸੰਧੀ ਕੀਤੀ, ਪਰ ਨਿਰਪੱਖ ਰਹੇ। ਕਹਾਣੀ ਵਿੱਚ ਹੁਣ ਇੱਕ ਵੱਡਾ ਮੋੜ ਆਉਂਦਾ ਹੈ, ਜਦੋਂ ਅੰਗਰੇਜ਼ ਪੰਜਾਬ ਵਿੱਚ ਪੈਰ ਪਸਾਰਨ ਲੱਗੇ। ਰਾਜਾ ਜਸਵੰਤ ਸਿੰਘ, ਜਿਨ੍ਹਾਂ ਦਾ ਜਨਮ ਸਤਾਰਾਂ ਸੌ ਅੱਸੀ ਵਿੱਚ ਹੋਇਆ ਤੇ ਮੌਤ ਅਠਾਰਾਂ ਸੌ ਚਾਲੀ ਵਿੱਚ ਹੋਈ, ਜੋ ਦੇਸੂ ਦੇ ਪੁੱਤਰ ਸਨ।
ਅਤੇ ਅਠਾਰਾਂ ਸੌ ਤੇਰਾਂ ਤੋਂ ਅਠਾਰਾਂ ਸੌ ਚਾਲੀ ਤੱਕ ਗੱਦੀ ਤੇ ਬੈਠੇ। ਉਹ ਅੰਗਰੇਜ਼ਾਂ ਨਾਲ ਮਿਲ ਗਏ। ਮਹਾਰਾਜਾ ਰਣਜੀਤ ਸਿੰਘ ਜੀ ਨਾਲ ਖਟਪਟੀ ਚੱਲ ਰਹੀ ਸੀ ਤਾਂ ਜਸਵੰਤ ਸਿੰਘ ਨੇ ਅੰਗਰੇਜ਼ਾਂ ਨੂੰ ਸਹਿਯੋਗ ਦਿੱਤਾ, ਜਿਸ ਨਾਲ ਖਾਲਸਾ ਰਾਜ ਨੂੰ ਖਤਮ ਕਰਨ ਵਿੱਚ ਅਹਿਮ ਯੋਗਦਾਨ ਪਿਆ। ਇਹ ਵਕਤ ਸੀ ਜਦੋਂ ਨਾਭਾ ਨੂੰ ਅੰਗਰੇਜ਼ਾਂ ਨੇ ਇਨਾਮ ਵਜੋਂ ਜ਼ਮੀਨਾਂ ਦਿੱਤੀਆਂ, ਪਰ ਸਿੱਖ ਪੰਥ ਨਾਲ ਗੱਦਾਰੀ ਵਾਂਗ ਵੇਖੀ ਜਾਂਦੀ ਹੈ। ਪਰ ਕਹਾਣੀ ਇੱਥੇ ਨਹੀਂ ਰੁਕਦੀ। ਜਸਵੰਤ ਤੋਂ ਬਾਅਦ ਉਹਨਾਂ ਦੇ ਪੁੱਤਰ ਰਾਜਾ ਦਵਿੰਦਰ ਸਿੰਘ ਹੋਏ। ਉਹਨਾਂ ਦਾ ਜਨਮ ਅਠਾਰਾਂ ਸੌ ਵੀਹ ਅਤੇ ਮੌਤ ਅਠਾਰਾਂ ਸੌ ਛਿਆਲੀ ਵਿੱਚ ਹੋਈ। ਉਹਨਾਂ ਨੇ ਅਠਾਰਾਂ ਸੌ ਚਾਲੀ ਤੋਂ ਅਠਾਰਾਂ ਸੌ ਛਿਆਲੀ ਤੱਕ ਦਾ ਰਾਜ ਕੀਤਾ ਅਤੇ ਪਹਿਲੀ ਅੰਗਰੇਜ਼ ਸਿੱਖ ਜੰਗ ਵਿੱਚ ਸਿੱਖਾਂ ਨਾਲ ਵਫਾਦਾਰ ਰਹੇ। ਉਹਨਾਂ ਨੇ ਅੰਗਰੇਜ਼ਾਂ ਨੂੰ ਸਪਲਾਈ ਨਹੀਂ ਦਿੱਤੀ, ਫੌਜਾਂ ਨਹੀਂ ਭੇਜੀਆਂ, ਜਿਸ ਕਾਰਨ ਅੰਗਰੇਜ਼ਾਂ ਨੇ ਉਸ ਨੂੰ ਡਿਪੋਜ਼ ਕੀਤਾ ਅਤੇ ਰਿਆਸਤ ਦਾ ਚੌਥਾ ਹਿੱਸਾ ਖੋਹ ਲਿਆ। ਇੱਥੇ Nabha riyasat ਨੇ ਸਿੱਖ ਪੰਥ ਦਾ ਸਾਥ ਦਿੱਤਾ ਅਤੇ ਅੰਗਰੇਜ਼ਾਂ ਦਾ ਵਿਰੋਧ ਕੀਤਾ। ਉਸ ਤੋਂ ਬਾਅਦ ਆਏ ਰਾਜਾ ਭਰਪੂਰ ਸਿੰਘ। ਉਹਨਾਂ ਦਾ ਜਨਮ ਅਠਾਰਾਂ ਸੌ ਚਾਲੀ ਵਿੱਚ ਹੋਇਆ ਅਤੇ ਮੌਤ ਅਠਾਰਾਂ ਸੌ ਤਰੇਹਠ ਵਿੱਚ ਹੋਈ, ਜੋ ਕਿ ਦਵਿੰਦਰ ਦੇ ਪੁੱਤਰ ਸਨ ਅਤੇ ਅਠਾਰਾਂ ਸੌ ਛਿਆਲੀ ਤੋਂ ਲੈ ਕਰਕੇ ਅਠਾਰਾਂ ਸੌ ਤਰੇਹਠ ਤੱਕ ਉਹਨਾਂ ਨੇ ਗੱਦੀ ਸੰਭਾਲੀ। ਪਰ ਗੁਰੂ ਪਿਆਰੋ, ਇੱਥੇ ਇੱਕ ਗੱਲ ਵੇਖਣ ਯੋਗ ਹੈ, ਜਦੋਂ ਰਾਜਾ ਭਰਪੂਰ ਸਿੰਘ ਗੱਦੀ ਤੇ ਬੈਠਾ ਨਹੀਂ, ਉਹ ਬਿਠਾਇਆ ਗਿਆ ਸੀ, ਕਿਉਂਕਿ ਰਾਜਾ ਦਵਿੰਦਰ ਤੋਂ ਗੱਦੀ ਖੋਹ ਲਈ ਗਈ ਅਤੇ ਉਸ ਦੇ ਪੁੱਤਰ ਭਰਪੂਰ ਸਿੰਘ ਨੂੰ ਗੱਦੀ ਸੌਂਪ ਦਿੱਤੀ ਅੰਗਰੇਜ਼ਾਂ ਨੇ, ਕਿਉਂਕਿ ਉਦੋਂ ਇਹ ਸਿਰਫ ਸੱਤ ਸਾਲ ਦੇ ਸਨ ਤੇ ਤੇਈ ਸਾਲ ਦੇ ਵਿੱਚ ਇਹਨਾਂ ਦੀ ਮਤਲਬ ਮੌਤ ਹੋ ਜਾਂਦੀ ਹੈ। ਹੁਣ ਤੁਸੀਂ ਦੱਸੋ, ਮੈਂ ਨਹੀਂ ਸਮਝਦਾ ਕਿ ਇੱਥੇ ਭਰਪੂਰ ਸਿੰਘ ਦਾ ਕੋਈ ਕਸੂਰ ਹੈ, ਕਿਉਂਕਿ ਬ੍ਰਿਟਿਸ਼ ਨੇ ਪੂਰੇ ਦਾ ਪੂਰਾ ਰਾਜ ਹੀ ਆਪਣੇ ਕੰਟਰੋਲ ਵਿੱਚ ਕਰ ਲਿਆ ਸੀ, ਕਿਉਂਕਿ ਦਵਿੰਦਰ ਨੂੰ ਤਾਂ ਇਹਨਾਂ ਨੇ, ਰਾਜੇ ਦਵਿੰਦਰ ਨੂੰ ਤਾਂ ਲਾਂਭੇ ਕਰ ਦਿੱਤਾ ਤੇ ਉਸ ਦੇ ਪੁੱਤਰ ਜੋ ਕਿ ਸੱਤ ਸਾਲ ਦਾ ਸੀ ਉਸ ਨੂੰ ਗੱਦੀ ਤੇ ਬਿਠਾ ਕੇ ਸਾਈਨ ਉਸ ਦੇ ਕਰਵਾਉਂਦੇ ਰਹੇ ਤੇ ਕਾਰਜ ਸਾਰਾ ਇਹ ਆਪ ਸੰਭਾਲਦੇ ਰਹੇ। ਇਸ ਵਿੱਚ ਰਾਜਾ ਭਰਪੂਰ ਸਿੰਘ ਦਾ ਕੋਈ ਕਸੂਰ ਨਹੀਂ ਸੀ ਕਿ ਉਸ ਵੇਲੇ Nabha riyasat ਨੇ ਸਿੱਖਾਂ ਦਾ ਸਾਥ ਨਾ ਦੇ ਕੇ ਅੰਗਰੇਜ਼ਾਂ ਦਾ ਦਿੱਤਾ, ਕਿਉਂਕਿ ਅੰਗਰੇਜ਼ ਖੁਦ ਹੀ ਇਸ ਰਿਆਸਤ ਨੂੰ ਵਰਤ ਰਹੇ ਸਨ। ਨਾਬਾਲਗ ਹੋਣ ਕਰਕੇ ਬ੍ਰਿਟਿਸ਼ ਨਿਗਰਾਨੀ ਹੇਠ ਹੀ ਇਹ ਰਾਜ ਰਿਹਾ ਅਤੇ ਅਠਾਰਾਂ ਸੌ ਸਤਵੰਜਾ ਦੀ ਬਗਾਵਤ ਵਿੱਚ ਵੀ ਅੰਗਰੇਜ਼ਾਂ ਨੂੰ ਸਹਾਇਤਾ ਕੀਤੀ। ਇਹ Nabha riyasat ਨੇ ਨਹੀਂ ਕੀਤੀ, ਸਗੋਂ ਇਹ ਰਿਆਸਤ ਉਸ ਵਕਤ ਅੰਗਰੇਜ਼ਾਂ ਦੇ ਕੰਟਰੋਲ ਵਿੱਚ ਹੋਣ ਕਰਕੇ ਖੁਦ ਹੀ ਅੰਗਰੇਜ਼ਾਂ ਨੇ ਇਸ ਰਿਆਸਤ ਦਾ ਇਸਤੇਮਾਲ ਕੀਤਾ, ਜਿਸ ਨਾਲ ਬਾਵਨ ਜ਼ਮੀਨ ਇਨਾਮ ਵਜੋਂ ਮਿਲੀ ਸੀ। ਉਸ ਤੋਂ ਬਾਅਦ ਭਰਪੂਰ ਦੇ ਪੁੱਤਰ ਰਾਜਾ ਭਗਵਾਨ ਸਿੰਘ, ਜੋ ਕਿ ਅਠਾਰਾਂ ਸੌ ਬਿਆਲੀ ਵਿੱਚ ਜੰਮੇ ਤੇ ਮੌਤ ਉਹਨਾਂ ਦੀ ਅਠਾਰਾਂ ਸੌ ਇਕਹੱਤਰ ਵਿੱਚ ਹੋ ਗਈ। ਹੁਣ ਅਠਾਰਾਂ ਸੌ ਤਰੇਹਠ ਤੋਂ ਅਠਾਰਾਂ ਸੌ ਇਕਹੱਤਰ ਤੱਕ ਇਹਨਾਂ ਨੇ ਰਾਜ ਕੀਤਾ। ਟੀਬੀ ਨਾਲ ਮੌਤ ਹੋ ਗਈ ਅਤੇ ਔਲਾਦ ਨਹੀਂ ਹੋਈ, ਜਿਸ ਨਾਲ ਪਹਿਲੀ ਸ਼ਾਹੀ ਬ੍ਰਾਂਚ ਖਤਮ ਹੋ ਗਈ। ਹੁਣ ਕਹਾਣੀ ਵਿੱਚ ਨਵਾਂ ਮੋੜ ਆਇਆ। ਅੰਗਰੇਜ਼ਾਂ ਨੇ ਬਦਰੂਖਾਂ ਬ੍ਰਾਂਚ ਤੋਂ ਹੀਰਾ ਸਿੰਘ ਨੂੰ ਚੁਣਿਆ, ਜੋ ਫੂਲ ਸਿੰਘ ਦੇ ਵੰਸ਼ਜ ਸਨ।
ਪਰ ਕਲੈਕਟਰ ਲਾਈਨ ਤੋਂ ਦੀਵਾਨ ਹਕੀਮ ਰਾਏ ਨੇ ਉਸ ਨੂੰ ਨਾਮਜ਼ਦ ਕੀਤਾ ਅਤੇ ਇੱਥੇ ਨਵੀਂ ਕਹਾਣੀ ਸ਼ੁਰੂ ਹੁੰਦੀ ਹੈ। ਮਹਾਰਾਜਾ ਹੀਰਾ ਸਿੰਘ, ਜੋ ਕਿ ਅਠਾਰਾਂ ਦਸੰਬਰ ਅਠਾਰਾਂ ਸੌ ਤਰਤਾਲੀ ਵਿੱਚ ਜੰਮੇ ਅਤੇ ਮੌਤ ਉਹਨਾਂ ਦੀ ਚੌਵੀ ਦਸੰਬਰ ਉੱਨੀ ਸੌ ਗਿਆਰਾਂ ਦੀ ਦੱਸੀ ਜਾਂਦੀ ਹੈ। ਉਹਨਾਂ ਨੇ ਅਠਾਰਾਂ ਸੌ ਇਕਹੱਤਰ ਤੋਂ ਉੱਨੀ ਸੌ ਗਿਆਰਾਂ ਤੱਕ ਰਾਜ ਕੀਤਾ ਅਤੇ ਰਿਆਸਤ ਨੂੰ ਆਧੁਨਿਕ ਬਣਾਇਆ। ਸੜਕਾਂ, ਰੇਲ, ਹਸਪਤਾਲ ਅਤੇ ਸਕੂਲ ਬਣਵਾਏ। ਉਹਨਾਂ ਨੇ ਖਾਲਸਾ ਪ੍ਰਿੰਟਿੰਗ ਪ੍ਰੈਸ ਅਤੇ ਖਾਲਸਾ ਕਾਲਜ ਅੰਮ੍ਰਿਤਸਰ ਨੂੰ ਫੰਡ ਦਿੱਤੇ। ਆਨੰਦ ਵਿਆਹ ਨੂੰ ਪ੍ਰਮੋਟ ਕੀਤਾ ਅਤੇ ਭਾਈ ਕਾਹਨ ਸਿੰਘ ਨਾਭਾ ਨੂੰ ਟਿਊਟਰ ਬਣਾਇਆ। ਸਿੱਖ ਪੰਥ ਲਈ ਬਹੁਤ ਯੋਗਦਾਨ ਪਾਇਆ, ਪਰ ਅੰਗਰੇਜ਼ਾਂ ਨੂੰ ਵੀ ਅਫਗਾਨ ਜੰਗਾਂ ਵਿੱਚ ਮਦਦ ਕੀਤੀ। ਉਸ ਤੋਂ ਬਾਅਦ ਉਹਨਾਂ ਦੇ ਪੁੱਤਰ ਮਹਾਰਾਜਾ ਰਿਪੁਦਮਨ ਸਿੰਘ ਆਏ, ਜਿਨ੍ਹਾਂ ਦਾ ਜਨਮ ਚਾਰ ਮਾਰਚ ਅਠਾਰਾਂ ਸੌ ਤਰਾਸੀ ਅਤੇ ਉਹਨਾਂ ਦੀ ਮੌਤ ਬਾਰਾਂ ਦਸੰਬਰ ਉੱਨੀ ਸੌ ਬਿਆਲੀ ਵਿੱਚ ਦੱਸੀ ਜਾਂਦੀ ਹੈ। ਇੱਥੇ ਆ ਕੇ ਕਹਾਣੀ ਵਿੱਚ ਬਿਲਕੁਲ ਨਵਾਂ ਮੋੜ ਆਇਆ। ਉਹਨਾਂ ਨੇ ਉੱਨੀ ਸੌ ਗਿਆਰਾਂ ਤੋਂ ਉੱਨੀ ਸੌ ਅਠਾਈ ਤੱਕ ਰਾਜ ਕੀਤਾ, ਪਰ ਉਹ ਅੰਗਰੇਜ਼ਾਂ ਦੇ ਵਿਰੋਧੀ ਰਹੇ। ਅਕਾਲੀ ਲਹਿਰ ਨੂੰ ਸਮਰਥਨ ਦਿੱਤਾ ਅਤੇ ਆਨੰਦ ਮੈਰਿਜ ਐਕਟ ਨੂੰ ਸਪਾਂਸਰ ਕੀਤਾ। ਕਿਉਂਕਿ ਰਿਪੁਦਮਨ ਸਿੰਘ ਦੀ ਪੂਰੀ ਸਿੱਖਿਆ ਭਾਈ ਕਾਹਨ ਸਿੰਘ ਨਾਭਾ ਦੇ ਹੇਠ ਹੋਈ ਸੀ, ਇਸ ਕਰਕੇ ਉਹਨਾਂ ਦੇ ਅੰਦਰ ਸਿੱਖੀ ਦੀ ਜਾਗ ਲੱਗੀ ਹੋਈ ਸੀ। ਜੈਤੋ ਦਾ ਮੋਰਚਾ ਵੀ ਉਹਨਾਂ ਨੂੰ ਡਿਪੋਜ਼ ਕਾਰਨ ਹੋਇਆ ਸੀਗਾ। ਉੱਨੀ ਸੌ ਤੇਈ ਵਿੱਚ ਅਬਡੀਕੇਟ ਕੀਤਾ ਗਿਆ। ਫਿਰ ਰਿਪੁਦਮਨ ਦੇ ਪੁੱਤਰ ਮਹਾਰਾਜਾ ਪ੍ਰਤਾਪ ਸਿੰਘ, ਜਿਨ੍ਹਾਂ ਦਾ ਜਨਮ ਇੱਕੀ ਸਤੰਬਰ ਉੱਨੀ ਸੌ ਉੱਨੀ ਵਿੱਚ ਹੋਇਆ ਅਤੇ ਮੌਤ ਉਹਨਾਂ ਦੀ ਬਾਈ ਜੁਲਾਈ ਉੱਨੀ ਸੌ ਪਚਾਨਵੇਂ ਦੀ ਦੱਸੀ ਜਾਂਦੀ ਹੈ। ਉੱਨੀ ਸੌ ਅਠਾਈ ਤੋਂ ਉੱਨੀ ਸੌ ਪਚਾਨਵੇਂ ਤੱਕ ਇਹਨਾਂ ਨੇ ਰਾਜ ਕੀਤਾ। ਸ਼ੁਰੂ ਵਿੱਚ ਅੰਗਰੇਜ਼ਾਂ ਨਾਲ ਅਲਾਈਨਡ ਰਹੇ, ਪਰ ਬਾਅਦ ਵਿੱਚ ਕੇਸ ਅਤੇ ਦਾੜ੍ਹੀ ਵਧਾਈ ਅਤੇ ਨਾਭਾ ਅਕਾਲ ਬਟਾਲੀਅਨ ਬਣਾਈ। ਇਸ ਕਹਾਣੀ ਵਿੱਚ ਕੁੱਲ ਨੌ ਮੁੱਖ ਰਾਜੇ ਹੋਏ, ਹਮੀਰ ਤੋਂ ਲੈ ਕੇ ਪ੍ਰਤਾਪ ਤੱਕ, ਅਤੇ ਨਾਭਾ ਨੇ ਸਿੱਖ ਪੰਥ ਲਈ ਗੁਰਦੁਆਰੇ ਬਣਾਏ, ਵਿੱਦਿਆ ਪ੍ਰਮੋਟ ਕੀਤੀ, ਪਰ ਅੰਗਰੇਜ਼ਾਂ ਨਾਲ ਵੀ ਗੱਠਜੋੜ ਰੱਖਿਆ। ਅੰਤ ਵਿੱਚ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜਸਵੰਤ ਵਰਗੇ ਨੇ ਅੰਗਰੇਜ਼ਾਂ ਨਾਲ ਮਿਲ ਕੇ ਖਾਲਸਾ ਰਾਜ ਨੂੰ ਨੁਕਸਾਨ ਪਹੁੰਚਾਇਆ, ਪਰ ਰਿਪੁਦਮਨ ਅਤੇ ਹੀਰਾ ਨੇ ਪੰਥ ਨੂੰ ਬਚਾਉਣ ਲਈ ਲੜਾਈ ਵੀ ਲੜੀ। ਅੱਜ ਵਿਵਾਦ ਵਿੱਚ ਵੰਡੀ ਕੌਮ ਨੂੰ ਏਕਤਾ ਨਾਲ ਇਤਿਹਾਸ ਵੇਖਣਾ ਚਾਹੀਦਾ ਹੈ। ਗੁਰੂ ਪਿਆਰੋ, ਇੱਥੇ Nabha riyasat ਦੇ ਇਤਿਹਾਸ ਵਿੱਚ ਦੋਵੇਂ ਪੱਖ ਸਾਫ਼ ਦਿਖਦੇ ਨੇ। ਇੱਕ ਪਾਸੇ ਉਹ ਰਾਜੇ ਜਿਹੜੇ ਅੰਗਰੇਜ਼ਾਂ ਨਾਲ ਮਿਲ ਕੇ ਆਪਣੀ ਰਿਆਸਤ ਬਚਾਉਣ ਲਈ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਨੂੰ ਨੁਕਸਾਨ ਪਹੁੰਚਾਉਂਦੇ ਰਹੇ ਅਤੇ ਦੂਜੇ ਪਾਸੇ ਉਹ ਜਿਹੜੇ ਸਿੱਖ ਪੰਥ ਨੂੰ ਸਾਥ ਦੇ ਕੇ ਅੰਗਰੇਜ਼ਾਂ ਦਾ ਵਿਰੋਧ ਕਰਦੇ ਰਹੇ। ਇਹ ਨਹੀਂ ਕਿ ਸਾਰੇ ਰਾਜੇ ਗੱਦਾਰ ਸਨ ਜਾਂ ਸਾਰੇ ਹੀ ਵਫਾਦਾਰ ਸਨ। ਇਹ ਰਿਆਸਤੀ ਸਿਆਸਤ ਅਤੇ ਵਕਤ ਦੀਆਂ ਮਜਬੂਰੀਆਂ ਦਾ ਨਤੀਜਾ ਸੀ। ਇਸ ਦਾ ਕੁੱਲ ਨਿਚੋੜ ਇਹ ਹੈ ਕਿ Nabha riyasat ਨੇ ਸਿੱਖ ਪੰਥ ਲਈ ਬਹੁਤ ਕੁਝ ਕੀਤਾ, ਮਿਸਰੀ ਜੰਗਾਂ ਤੋਂ ਲੈ ਕੇ ਅਕਾਲੀ ਲਹਿਰ ਤੱਕ, ਪਰ ਅੰਗਰੇਜ਼ਾਂ ਨਾਲ ਗੱਠਜੋੜ ਵੀ ਰੱਖਿਆ, ਜਿਸ ਨਾਲ ਖਾਲਸਾ ਰਾਜ ਨੂੰ ਬਹੁਤ ਨੁਕਸਾਨ ਹੋਇਆ। ਇਹ ਵਿਰੋਧ ਅਤੇ ਹਾਮੀ ਦਾ ਮਿਸ਼ਰਣ ਹੈ, ਨਾ ਪੂਰੀ ਗੱਦਾਰੀ ਅਤੇ ਨਾ ਹੀ ਪੂਰੀ ਵਫਾਦਾਰੀ। ਇਹ ਵਕਤ ਦੀਆਂ ਸਿਆਸੀ ਮਜਬੂਰੀਆਂ ਅਤੇ ਰਿਆਸਤੀ ਹਿੱਤਾਂ ਦਾ ਨਤੀਜਾ ਸੀ। ਗੁਰੂ ਪਿਆਰੋ, ਮੈਂ ਇਹ ਕਹਿਣਾ ਚਾਹੁੰਦਾ ਕਿ Nabha riyasat ਦਾ ਇਤਿਹਾਸ ਸਾਡੇ ਲਈ ਇੱਕ ਅਜਿਹੀ ਕਹਾਣੀ ਹੈ ਜਿਸ ਵਿੱਚ ਵੀਰਤਾ ਵੀ ਹੈ ਅਤੇ ਗਲਤੀਆਂ ਵੀ ਹਨ।
ਜਸਵੰਤ ਸਿੰਘ ਵਰਗੇ ਰਾਜੇ ਨੇ ਅੰਗਰੇਜ਼ਾਂ ਨਾਲ ਮਿਲ ਕੇ ਖਾਲਸਾ ਰਾਜ ਨੂੰ ਨੁਕਸਾਨ ਪਹੁੰਚਾਇਆ, ਜਿਸ ਨੂੰ ਅਸੀਂ ਗਦਾਰੀ ਵਾਂਗ ਵੇਖਦੇ ਹਾਂ ਅਤੇ ਇਸ ਤੋਂ ਨਫ਼ਰਤ ਵੀ ਕਰਦੇ ਹਾਂ। ਪਰ ਰਿਪੁਦਮਨ ਸਿੰਘ ਅਤੇ ਹੀਰਾ ਸਿੰਘ ਵਰਗੇ ਨੇ ਅਕਾਲੀ ਲਹਿਰ ਦਾ ਸਾਥ ਦਿੱਤਾ, ਗੁਰਦੁਆਰੇ ਬਣਵਾਏ, ਸਿੱਖ ਵਿੱਦਿਆ ਨੂੰ ਵਧਾਇਆ, ਜਿਸ ਨੂੰ ਅਸੀਂ ਹਮੇਸ਼ਾ ਯਾਦ ਰੱਖਾਂਗੇ। ਇਹਨਾਂ ਦੋਵਾਂ ਵਿਚਕਾਰ ਵੰਡੀ ਕੌਮ ਨੂੰ ਏਕਤਾ ਦੀ ਲੋੜ ਹੈ। ਇਤਿਹਾਸ ਤੋਂ ਸਿੱਖੀਏ ਕਿ ਗਲਤੀਆਂ ਨੂੰ ਮਾਫ ਕਰਕੇ ਅੱਗੇ ਵਧੀਏ, ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾਇਆ। ਅੱਜ ਵੀ ਨਾਭਾ ਪਰਿਵਾਰ ਜਾਂ ਕੋਈ ਵੀ ਰਿਆਸਤੀ ਵੰਸ਼ਜ ਜੇ ਸਿੱਖੀ ਨਾਲ ਜੁੜੇ ਹਨ ਤਾਂ ਉਹਨਾਂ ਨੂੰ ਗਲੇ ਲਗਾਈਏ ਅਤੇ ਪੰਥ ਦੀ ਭਲਾਈ ਲਈ ਕੰਮ ਕਰਨ ਲਈ ਪ੍ਰੇਰਿਤ ਕਰੀਏ। ਵੰਡ ਨਾਲ ਨਹੀਂ, ਏਕਤਾ ਨਾਲ ਹੀ ਅਸੀਂ ਮਜ਼ਬੂਤ ਹੋਵਾਂਗੇ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਪਟਿਆਲਾ ਅਤੇ ਜੀਂਦ ਰਿਆਸਤ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂ, ਤਾਂ ਕਿਰਪਾ ਕਰਕੇ ਤੁਸੀਂ ਕਮੈਂਟ ਕਰਨਾ ਨਾ ਭੁੱਲਣਾ ਅਤੇ ਕਮੈਂਟ ਵਿੱਚ ਦੱਸਣਾ ਕਿ ਤੁਹਾਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਡੇ ਸਿੱਖ ਕੌਮ ਦੇ ਰੌਲੇ ਘਟ ਸਕਣ ਅਤੇ ਲੋਕਾਂ ਨੂੰ ਅਸਲੀਅਤ ਸਮਝ ਆ ਸਕੇ। ਵੱਧ ਤੋਂ ਵੱਧ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਤੇ ਦੱਸਣਾ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਇਤਿਹਾਸ ਕਿਸ ਤਰ੍ਹਾਂ ਦਾ ਲੱਗਿਆ। ਤੁਸੀਂ ਅਗਲਾ ਇਤਿਹਾਸ ਜੇ ਪਟਿਆਲਾ ਅਤੇ ਜੀਂਦ ਰਿਆਸਤ ਦਾ ਚਾਹੁੰਦੇ ਹੋ ਤਾਂ ਮੈਂ ਉਹ ਵੀ ਦੱਸ ਸਕਦਾ ਹਾਂ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।